ਉੱਥੇ ਏਐਸਆਈ ਸੁਰਜੀਤ ਸਿੰਘ ਆਪਣੀ ਟੀਮ ਨਾਲ ਚੈਕਿੰਗ ਕਰ ਰਹੇ ਸੀ ਤੇ ਇੱਕ ਉੱਧਰੋਂ ਕਾਰ ਆਈ ਤੇਜ਼ ਰਫਤਾਰ। ਜਦੋਂ ਨਾਕੇ ਤੇ ਉਦੋਂ ਰੁਕਿਆ, ਉਹ ਰੋਕਣ ਦੀ ਬਜਾਏ ਉਹਨਾਂ ਦੇ ਵਿੱਚ ਗੱਡੀ ਮਾਰ ਕੇ ਤੇ ਗੱਡੀ ਭਜਾ ਲਈ ਉੱਥੋਂ, ਤੇ ਜਿਹੜਾ ਉਹ ਉਹ ਜਿਸ ਕਰਕੇ ਏਐਸਆਈ ਸੁਰਜੀਤ ਸਿੰਘ ਦੇ ਅਹ, ਕਾਫੀ ਜ਼ਿਆਦਾ ਸੱਟਾਂ ਲੱਗੀਆਂ।
ਅੱਛਾ ਜੀ, ਠੀਕ ਹੈ, ਠੀਕ ਠੀਕ ਠੀਕ। ਅੱਛਾ ਜੀ, ਠੀਕ ਹੈ, ਠੀਕ ਠੀਕ ਠੀਕ।
ਹਾਈਟੈਕ ਨਾਕੇ ਤੇ ਐਕਸੀਡੈਂਟ ਹੋਇਆ, ਕੀ ਮਾਮਲਾ ਸੀ ਇਹ?
ਇਹ ਕੱਲ੍ਹ ਸਾਡਾ ਜਿਹੜਾ ਕਾਵਾਂ ਵਾਲੇ ਪੱਤਣ ਤੇ ਹਾਈਟੈਕ ਨਾਕਾ ਲੱਗਾ ਹੋਇਆ, ਉੱਥੇ ਏਐਸਆਈ ਸੁਰਜੀਤ ਸਿੰਘ ਆਪਣੀ ਟੀਮ ਨਾਲ ਚੈਕਿੰਗ ਕਰ ਰਹੇ ਸੀ ਤੇ ਇੱਕ ਉੱਧਰੋਂ ਕਾਰ ਆਈ ਤੇਜ਼ ਰਫਤਾਰ। ਜਦੋਂ ਨਾਕੇ ਤੇ ਉਦੋਂ ਰੁਕਿਆ, ਉਹ ਰੋਕਣ ਦੀ ਬਜਾਏ ਉਹਨਾਂ ਦੇ ਵਿੱਚ ਗੱਡੀ ਮਾਰ ਕੇ ਤੇ ਗੱਡੀ ਭਜਾ ਲਈ ਉੱਥੋਂ, ਤੇ ਜਿਹੜਾ ਉਹ ਉਹ ਜਿਸ ਕਰਕੇ ਏਐਸਆਈ ਸੁਰਜੀਤ ਸਿੰਘ ਦੇ ਅਹ, ਕਾਫੀ ਜ਼ਿਆਦਾ ਸੱਟਾਂ ਲੱਗੀਆਂ ਤੇ ਉਹਦੇ ਇਹ ਦੋਨਾਂ ਲੱਤਾਂ ਤੇ ਫ੍ਰੈਕਚਰ ਆ ਗਏ, ਬਾਂਹ ਤੇ ਵੀ ਆ, ਸਪਾਈਨ ਤੇ ਵੀ ਉਹਨਾਂ ਦੀ ਸੱਟ ਆ, ਜਿਹਨਾਂ ਨੂੰ ਪਹਿਲਾਂ ਇੱਥੇ ਸ਼ਾਹਕੋਟ ਮੈਂ ਪ੍ਰਾਈਵੇਟ ਇੱਕ ਹਸਪੀਟਲ ਸਦਾਨਾ ਹਸਪੀਟਲ ਲਗਾਏ ਸੀ। ਉਸ ਤੋਂ ਬਾਅਦ ਉਹਨਾਂ ਨੂੰ ਰੈਫਰ ਕਰਤਾ ਜਲੰਧਰ। ਜਲੰਧਰ ਤੋਂ ਅੱਜ ਉਹਨਾਂ ਨੂੰ ਉਹਨਾਂ ਦੀ ਹਾਲਤ ਗੰਭੀਰ ਦੇਖਦੇ ਹੋਏ ਉਹਨਾਂ ਨੂੰ ਡੀਐਮਸੀ ਲੁਧਿਆਣਾ ਰੈਫਰ ਕੀਤਾ, ਉਹਨਾਂ ਦਾ ਜਿੱਥੇ ਇਲਾਜ ਚੱਲ ਰਿਹਾ।
ਸਰ, ਗੱਡੀ?
ਗੱਡੀ ਦੀ ਜਿਹੜਾ ਸਾਡਾ ਉਹਦੀ ਨੰਬਰ ਤੋਂ ਟਰੇਸ ਕਰ ਲਈ ਤੇ ਛੇਤੀ ਅਸੀਂ ਉਹਨੂੰ ਉਹਦੇ ਤੱਕ, ਡਰਾਈਵਰ ਤੱਕ ਪਹੁੰਚ ਜਾਵਾਂਗੇ।
ਠੀਕ ਹੈ ਸਰ।